ਹਾਂਜੀ, ਅੱਜ ਜਿਹੜੀ ਆਪਾਂ ਖਾਸ ਵੀਡੀਓ ਕਰਨ ਲੱਗੇ ਆ, Massey Ferguson ਦਾ ਟਰੈਕਟਰ ਆ 9000, ਤੇ ਇਹ ਟਰੈਕਟਰ ਹੈਗਾ ਵਿਕਾਊ। ਬਾਈ ਜੀ ਆਪਣੇ ਨਾਲ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕੀ ਨਾਮ ਆ ਆਪਣਾ ਜੀ?
ਜਸਵਿੰਦਰ ਸਿੰਘ ਸਰਾਂ, ਪਿੰਡ ਰਾਮਿਆਂ।
ਠੀਕ ਆ ਬਾਈ ਜੀ। ਤੇ ਬਾਈ ਜੀ, ਜਿਹੜਾ ਇਹ ਟਰੈਕਟਰ ਬਾਰੇ ਦੱਸੋ ਵੀ ਕਿੰਨਾ ਮਾਡਲ ਆ ਟਰੈਕਟਰ ਇਹ?
2014 ਜੀ।
2014 ਮਾਡਲ ਆ, ਠੀਕ ਆ ਬਾਈ ਜੀ।
ਹਾਂਜੀ।
ਤੇ ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਆ ਕਿਦਾਂ। ਬਾਈ ਜੀ, ਟਾਇਰਾਂ ਦੀ ਕੀ ਕੰਡੀਸ਼ਨ ਆ?
90% ਤੋਂ ਉੱਪਰ ਹੀ ਹੈ, 95 ਹੀ ਮੰਨੋ, ਨਵੇਂ ਹੀ ਹੈ ਜਮਾਂ।
ਠੀਕ ਆ, ਜਮਾਂ ਨਵੇਂ, ਬਿਲਕੁਲ ਨਵੇਂ ਟਾਇਰ ਆ ਤੇ ਟਰੈਕਟਰ ਹੈਗਾ ਘਰੇ ਖੜਾ, ਤੁਸੀਂ ਦੇਖ ਸਕਦੇ ਆਂਗੇ। ਤੇ ਬਾਈ ਜੀ, ਕੀ ਕੰਡੀਸ਼ਨ ਆ ਟਰੈਕਟਰ ਦੀ, ਚਲਾਈ 'ਚ ਕਿੱਦਾਂ?
ਜਮਾਂ ਓਕੇ ਸਾਰਾ, ਬਹੁਤ ਵਧੀਆ।
ਜਮਾਂ ਕੋਈ ਪ੍ਰੋਬਲਮ ਨਹੀਂ ਗੀ?
ਹਾਂਜੀ, ਨਾ ਨਾ ਨਾ, ਕੋਈ 1 ਰੁਪਿਆ ਨਹੀਂ ਲੱਗਾ।
ਤੇ ਜਿੰਨਾ ਕੁਛ ਲੱਗਿਆ ਹੈਗਾ ਟਰੈਕਟਰ ਦੇ ਵਿੱਚ ਵੀਡੀਓ 'ਚ ਦਿਸ ਰਿਹਾ, ਸੇਮ ਇਹੀ ਚੀਜ਼ ਆਪਾਂ ਨਾਲ ਹੀ ਦੇ ਦੇਣੀ ਆ ਸਾਰੇ।
ਹਾਂਜੀ ਹਾਂਜੀ, ਇਹ ਨਾਲ ਹੀ ਦੇਣਾ।
ਜਿੰਨਾ ਵੀ ਤੁਸੀਂ ਦੇਖ ਸਕਦੇ ਆ, ਛਤਰੀ, ਡੈਕ ਵਗੈਰਾ ਜਿੰਨਾ ਵੀ ਲੱਗਿਆ ਸਾਰਾ ਤੁਹਾਨੂੰ ਦਿਖਾ ਦਿੰਨੇ ਆ। ਤੇ ਇੱਕ ਤੁਹਾਨੂੰ ਮਾਰ ਕੇ ਚੈੱਕ ਕਰਾਉਣਾ, ਕੱਲਾ ਕੱਲਾ ਮਾਰਕਾ ਟਰੈਕਟਰ ਦਾ ਜਿਹੜਾ ਆ, ਤੁਸੀਂ ਦੇਖ ਸਕਦੇ ਆਂਗੇ, ਕੱਲੀ ਕੱਲੀ ਚੀਜ਼ ਦੇ ਉੱਤੇ ਮਾਰਕਾ ਪਿਆ ਤੇ ਕੁਆਲਿਟੀ ਰੰਗ ਦੀ ਬਹੁਤ ਜ਼ਿਆਦਾ ਸੋਹਣੀ ਕੁਆਲਿਟੀ ਪਈ ਹੈਗੀ। ਤੇ ਬਾਈ ਜੀ, ਕੰਮ ਗੁੰਮ ਦਾ ਨਹੀਂ ਭਾਲਦਾ ਟਰੈਕਟਰ ਇਹ?
ਨਾ ਨਾ ਨਾ।
A to Z ਵਧੀਆ ਜਮਾਂ,
ਹਾਂ, ਪੂਰਾ ਵਾਹ ਕੇ ਚਲਾ ਕੇ ਬੰਦਾ ਲੈ ਸਕਦਾ।
ਚਲਾ ਕੇ ਵਾਹ ਕੇ ਤੁਸੀਂ ਚੈੱਕ ਕਰ ਸਕਦੇ ਆਂਗੇ। ਤੇ ਕੁਆਲਿਟੀ ਤੁਹਾਨੂੰ ਮੈਂ ਮੂਹਰਲੇ ਟਾਇਰਾਂ ਦੀ ਦਿਖਾ ਦਿੰਦਾ ਕਿੱਦਾਂ ਦੀ ਆ, ਤੇ ਆਹ ਪਿਛਲੇ ਟਾਇਰਾਂ ਦੀ ਕੁਆਲਿਟੀ ਹੈਗੀ, ਤੁਸੀਂ ਦੇਖ ਸਕਦੇ ਹੈਗੇ, ਬਹੁਤ ਹੀ ਜ਼ਿਆਦਾ ਵਧੀਆ ਕੁਆਲਿਟੀ ਦੇ ਵਿੱਚ ਜਿਹੜੇ ਇਹਦੇ ਟਾਇਰ ਪਏ ਆ। ਆਹ ਰਿਮਾਂ ਦੀ ਕੁਆਲਿਟੀ ਚੈੱਕ ਕਰ ਲਓ, ਫੁੱਲ ਵਧੀਆ, ਕਿਤੋਂ ਗਲਿਆ ਜਰਿਆ ਨਹੀਂਗਾ, ਬਹੁਤ ਹੀ ਜ਼ਿਆਦਾ ਸੋਹਣੀ ਕੰਡੀਸ਼ਨ ਦੇ ਵਿੱਚ ਹੈ ਜਿਹੜਾ ਟਰੈਕਟਰ। ਕਿਸਾਨ ਵੀਰ ਦਾ ਘਰੇ ਚੱਲਿਆ ਟਰੈਕਟਰ ਆ, ਤੁਸੀਂ ਦੇਖ ਲਓ। ਕੱਲੀ ਕੱਲੀ ਚੀਜ਼ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰੂੰਗਾ ਮੈਂ ਟਰੈਕਟਰ ਦੀ, ਬਹੁਤ ਹੀ ਜ਼ਿਆਦਾ ਸੋਹਣਾ। ਤੇ ਬਾਈ ਕਹਿੰਦਾ ਵੀ ਜਿਹੜੇ ਇਹਦੇ ਕੰਮ ਇਹਦਾ ਕੋਈ ਵੀ ਇਦਾਂ ਦਾ ਹੈ ਨਹੀਂਗਾ ਵੀ ਜਿਹੜਾ ਹੋਣ ਵਾਲਾ ਕੰਮ ਆ, ਬਹੁਤ ਵਧੀਆ ਚਾਲੂ ਹਾਲਤ ਦੇ ਵਿੱਚ ਆ। ਜਿਵੇਂ ਆਮ ਆਪਾਂ ਦੇਖਦੇ ਆਂਗੇ ਡੈਂਟਿੰਗ ਮੈਂਟਿੰਗ ਕੀਤੀ ਹੁੰਦੀ ਆ, ਇਹ ਆਪਾਂ ਟਰੈਕਟਰ ਸਾਫ਼ ਵੀ ਨਹੀਂ ਕੀਤਾ, ਵੈਸੇ ਹੀ ਬਣਾਉਣ ਲੱਗੇ ਆ ਆਪਾਂ ਵੀਡੀਓ। ਜਿੱਦਾਂ ਟਰੈਕਟਰ ਘਰੇ ਖੜਾ ਉਦਾਂ ਹੀ ਆਪਾਂ ਵੀਡੀਓ ਬਣਾਉਣ ਲੱਗ ਗਏ ਆਂਗੇ। ਕੰਡੀਸ਼ਨ ਤੁਸੀਂ ਕੁਆਲਿਟੀ ਚੈੱਕ ਕਰ ਲਈ ਹੈਗੀ। ਤੇ ਬਾਈ ਜੀ, ਚੱਲਿਆ ਕਿੰਨੇ ਘੰਟੇ ਆ?
4000 ਘੰਟਾ ਚੱਲਿਆ ਜੀ।
ਠੀਕ ਹੈ ਜੀ, 4
ਹੁਣ 6 ਮਹੀਨੇ ਖੜਵਾ ਕਰੀਬ ਲਾ ਲਓ ਤੁਸੀਂ 4800 5000 ਚੱਲ ਗਿਆ।
ਠੀਕ ਆ, ਮਤਲਬ ਵੀ ਮੀਟਰ ਖੜ ਗਿਆ ਸੀ 4000 ਤੇ, ਮਤਲਬ ਵੀ 5000 ਮੰਨ ਕੇ ਚੱਲ ਲਓ ਤੁਸੀਂ ਘੰਟਾ ਚੱਲਿਆ ਵਿਆ, ਕਿਉਂਕਿ ਮੀਟਰ ਖੜਾ ਇਹਦਾ।
ਹਾਂ, ਹੁਣ ਖੜ ਗਿਆ। ਹਾਂ, ਮੈਂ
ਤੇ ਉੱਤੋਂ ਤੁਹਾਨੂੰ ਮੀਟਰ ਦੀ ਕੰਡੀਸ਼ਨ ਵੀ ਦਿਖਾ ਦਿੰਦਾ ਮੈਂ ਕਿੱਦਾਂ ਦੀ ਆ। ਆਹ ਰਹੀ ਮੀਟਰ ਦੀ ਕੰਡੀਸ਼ਨ, ਆਹ ਦੇਖ ਲਓ ਤੁਸੀਂ, ਮੀਟਰ ਇਹਦਾ 4000 ਤੇ 40 ਘੰਟੇ ਚੱਲਿਆ ਦਿਖਦਾ, ਤੇ ਪਰ ਇਹ ਮੀਟਰ ਖੜਾ। 5000 ਮੰਨ ਲਓ ਤੁਸੀਂ ਵੀ 5000 ਚੱਲਿਆ ਹੋਊਗਾ ਇਹ। ਤੇ ਆਹ ਕੰਡੀਸ਼ਨ ਇਧਰੋਂ ਚੈੱਕ ਕਰ ਲਓ, ਗੇਰਾਂ ਗੂਰਾਂ ਤੋਂ ਸਾਰੇ ਕਿਤੇ ਬਹੁਤ ਹੀ ਜ਼ਿਆਦਾ ਸਾਫ਼ ਟਰੈਕਟਰ ਆ, ਬਿਲਕੁਲ ਵੀ ਧੋਤਾ ਸਵਾਰਿਆ ਨਹੀਂਗਾ। ਤੇ ਆਹ ਕੰਡੀਸ਼ਨ ਦਾ ਟਰੈਕਟਰ ਆ, ਤੁਸੀਂ ਦੇਖ ਲਓ।
ਸ਼ੋ ਚੱਕ ਦੀ।
ਹਾਂ, ਸ਼ੋਅ ਵੀ ਆਪਾਂ ਚੱਕ ਕੇ ਦਿਖਾ ਦਿੰਨੇ ਆ। ਆਹ ਤੁਹਾਨੂੰ ਸ਼ੋਅ ਦੀ ਕੁਆਲਿਟੀ ਦਿਖਾ ਦਿੰਨੇ ਆ ਵੀ ਕਿੱਦਾਂ ਦੀ ਆ, ਪਤਾ ਲੱਗ ਜੂਗਾ ਤੁਹਾਨੂੰ। ਆਹ ਦੇਖ ਲਓ ਤੁਸੀਂ, ਸਟਿੱਕਰ ਸਟੁੱਕਰ ਸਾਰੇ ਲੱਗੇ ਆ A to Z, ਤੇ ਕੁਆਲਿਟੀ ਆ ਜਿਹੜੀ ਬਹੁਤ ਹੀ ਜ਼ਿਆਦਾ ਸੋਹਣੀ ਕੁਆਲਿਟੀ ਆ ਟਰੈਕਟਰ ਦੀ। ਸਾਫ ਸੁਥਰਾ ਟਰੈਕਟਰ ਆ, ਘਰੇ ਰੱਖਣ ਵਾਲਾ ਟਰੈਕਟਰ ਆ, ਜਿਹੜੇ ਭਰਾ ਨੇ ਲੈਣਾ। ਤੇ
ਇਧਰ ਨਿਉਲਾਂ ਨੂੰ ਕਿਤੇ ਚਾਬੀ ਨਹੀਂ ਲੱਗੀ ਤਾਂ ਦਿਖਾ ਦੇ।
ਹਾਂਜੀ, ਇੱਧਰਲੇ ਪਾਸੇ ਤੁਹਾਨੂੰ ਦਿਖਾ ਦਿੰਨੇ ਆ। ਬਾਈ ਕਹਿੰਦਾ ਵੀ ਕਿਤੇ ਕੋਈ ਚਾਬੀ ਨਹੀਂ ਲੱਗੀਗੀ।
ਇੰਜਨ ਪੰਪ ਨੂੰ ਕੋਈ ਚਾਬੀ ਨਹੀਂ ਹੈ ਤਾਂ ਲੱਗੀ ਆ।
ਜਮਾਂ ਆਲ ਓਰੀਜਨਲ ਟਰੈਕਟਰ ਪਿਆ। ਬਾਈ ਜੀ, ਆਪਣੀ ਡਿਮਾਂਡ ਕੀ ਆ ਟਰੈਕਟਰ ਦੀ?
3,50,000।
3,50,000 ਰੁਪਈਆ ਡਿਮਾਂਡ ਆ। ਤੇ ਜਿਹੜੇ ਭਰਾਵਾਂ ਨੇ ਲੈਣਾ ਤੇ ਵੀਡੀਓ ਦੇ ਵਿੱਚ ਨੰਬਰ ਆ ਜਿਹੜਾ, ਉਹਦੇ ਤੇ ਸੰਪਰਕ ਕਰ ਲਿਓ ਜੇ। ਤੇ ਇਦਾਂ ਦੇ ਵਧੀਆ ਵਧੀਆ ਟਰੈਕਟਰ ਆਪਾਂ ਲੈ ਕੇ ਆਉਂਦੇ ਰਵਾਂਗੇ। ਤੇ ਮੌਕੇ ਤੇ ਜੋ ਮਾੜਾ ਮੋਟਾ ਹੋਇਆ ਉਹ ਮਾਨਤਾਨ ਆਪਣਾ ਵੀਡੀਓ ਦੇਖ ਕੇ ਆਊਗਾ ਜੇ ਕੋਈ, ਉਹ ਆਪਾਂ ਉਹਨਾਂ ਕੁ ਕਰ ਦਿਆਂਗੇ।
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਬਣੇ ਉਹੀ ਸੰਪਰਕ ਕਰਿਓ ਬਾਈ ਨੂੰ ਜਿਨ੍ਹਾਂ ਨੇ ਟਰੈਕਟਰ ਲੈਣਾ, ਕੋਈ ਵੀ ਵਪਾਰੀ ਬੰਦਾ ਸੰਪਰਕ ਨਾ ਕਰਿਓ, ਕਿਉਂਕਿ ਕੰਮ ਵਾਲੇ ਬੰਦੇ ਹੈਗੇ ਤੇ ਉਦਾਂ ਦਾ ਹੋ ਜਾਂਦਾ ਵੀ ਆਪਣਾ ਟਾਈਮ ਨਾ ਖਰਾਬ ਹੋਵੇ। ਤੇ ਇਦਾਂ ਦੀਆਂ ਆਪਾਂ ਹੋਰ ਵੀਡੀਓ ਲੈ ਕੇ ਆਉਂਦੇ ਰਵਾਂਗੇ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਘੈਂਟ ਘੈਂਟ ਵੀਡੀਓ ਲੈ ਕੇ ਆਉਂਦੇ ਰਵਾਂਗੇ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ।